ਸਤਿਨਾਮ ਵਾਹਿਗੁਰੂ ਜਦੋਂ ਕਹੇਗਾ,
ਜ਼ਿੰਦਗੀ ਦੇ ਦੁੱਖ ਸੁੱਖ ਹੱਸ ਸਹੇਗਾ।
ਸਤਿਨਾਮ ਵਾਹਿਗੁਰੂ ਜਦੋਂ ਕਹੇਗਾ,
ਜ਼ਿੰਦਗੀ ਦੇ ਦੁੱਖ ਸੁੱਖ ਹੱਸ ਸਹੇਗਾ।
ਇੱਕ ਇੱਕ ਪਲ, ਇੱਕ ਇੱਕ ਪਲ ਅਨਮੋਲ ਬੰਦਿਆ,
ਸਤਿਨਾਮ ਵਾਹਿਗੁਰੂ ਬੋਲ ਬੰਦਿਆ, ਸਤਿਨਾਮ ਵਾਹਿਗੁਰੂ ਬੋਲ ਬੰਦਿਆ।
ਕਰਮਾਂ ਦੇ ਨਾਲ ਹੋ ਜਨਮ ਇੱਥੇ ਆਇਆ ਏ,
ਭੈੜੀਆਂ ਜੂਨਾਂ ਤੋਂ ਛੁੱਟੀ ਕਾਰਾ ਬੰਦ ਪਾਇਆ ਏ।
ਕਰਮਾਂ ਦੇ ਨਾਲ ਹੋ ਜਨਮ ਇੱਥੇ ਆਇਆ ਏ,
ਭੈੜੀਆਂ ਜੂਨਾਂ ਤੋਂ ਛੁੱਟੀ ਕਾਰਾ ਬੰਦ ਪਾਇਆ ਏ।
ਝੂਠੇ ਮੂਠੇ ਛੱਡ ਦੇ, ਝੂਠੇ ਮੂਠੇ ਛੱਡ ਦੇ ਕਲੋਲ ਬੰਦਿਆ,
ਸਤਿਨਾਮ ਵਾਹਿਗੁਰੂ ਬੋਲ ਬੰਦਿਆ, ਸਤਿਨਾਮ ਵਾਹਿਗੁਰੂ ਬੋਲ ਬੰਦਿਆ।
ਪੂੰਜੀ ਇਸ ਵਸਾਂ ਵਾਲੀ ਜਾਣੀ ਮੁੱਕ ਜਾਣੀ ਏ,
ਓ ਚੱਲਦੀ ਨਬਜੀ ਤੇਰੀ ਰੁਕ ਜਾਣੀ ਏ।
ਪੂੰਜੀ ਇਸ ਵਸਾਂ ਵਾਲੀ ਮੁੱਕ ਜਾਣੀ ਏ,
ਚੱਲਦੀ ਨਬਜੀ ਤੇਰੀ ਰੁਕ ਜਾਣੀ ਏ।
ਦੱਸ ਸਕਣਾ ਨੀ ਹੈ, ਦੱਸ ਸਕਣਾ ਨੀ ਦੁੱਖ ਪਰੋਲ ਬੰਦਿਆ,
ਸਤਿਨਾਮ ਵਾਹਿਗੁਰੂ ਬੋਲ ਬੰਦਿਆ, ਸਤਿਨਾਮ ਵਾਹਿਗੁਰੂ ਬੋਲ
ਬੰਦਿਆ। ਨੇਕੀ ਕਰ ਜੱਸ ਤੂੰ ਨੀ ਆਜ ਖੱਟਣਾ।
ਲੱਗਿਆ ਚਿਰਾਹੇ ਚੋਂ ਨਾ ਰੁੱਖ ਪੱਟਣਾ, ਰੁੱਖ ਪੱਟਣਾ।
ਨੇਕੀ ਕਰ ਜੱਸ ਦੁਨੀਆ ਤੋਂ ਖੱਟਣਾ।
ਲੱਗਿਆ ਚੁਰਾਹੇ ਵਿੱਚੋਂ ਰੁੱਖ ਪੱਟਣਾ।
ਸਾਧੜੇ ਦੇ ਮਾਂਗਰੇ, ਸਾਧੜੇ ਦੇ ਮਾਂਗਰੇ ਅਡੋਲ ਬੰਦਿਆ।
ਸਤਿਨਾਮ ਵਾਹਿਗੁਰੂ ਬੋਲ ਬੰਦਿਆ, ਸਤਿਨਾਮ ਵਾਹਿਗੁਰੂ ਬੋਲ ਬੰਦਿਆ, ਸਤਿਨਾਮ ਵਾਹਿਗੁਰੂ
ਬੋਲ ਬੰਦਿਆ।
ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰਦਿਆਂ ਬੜੀ ਇਕਾਗਰਤਾ ਬਣਾ ਕੇ ਆਪ ਜੀ ਢਾਡੀ ਜਥੇ ਦੇ ਵਿੱਚ ਪਾਸੋਂ ਕਵਿਤਾ ਦੇ ਬੋਲ ਸਰਵਣ ਕਰ ਰਹੇ ਸੀ। ਆਓ ਕੁਝ ਸਮਾਂ ਆਪ ਜੀ ਦੇ ਨਾਲ ਇਤਿਹਾਸਕ ਪੰਨਿਆਂ ਦੀ ਵਿਚਾਰ ਦੀ ਸਾਂਝ ਕਰੀਏ। ਇਸ ਤੋਂ ਪਹਿਲਾਂ ਰਲ ਮਿਲ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਰਹਿਮਤ ਦੇ ਨਾਲ ਆਪਸੀ ਏਕਾ, ਇਤਫਾਕ, ਭਾਈਚਾਰਕ ਸਾਂਝ ਦੇ ਸਦਕਾ ਇਹ ਨਗਰ ਕੀਰਤਨ ਨਗਰਾਂ ਦੇ ਵਿੱਚ ਸਜਾਏ ਜਾਂਦੇ ਨੇ। ਗੁਰੂ ਘਰ ਦੇ ਵਿੱਚ ਬਾਣੀ ਦੇ ਜਾਪ ਹੁੰਦੇ ਨੇ, ਉਪਰੰਤ ਦੀਵਾਨ ਸਜਦੇ ਨੇ ਤੇ ਆਪਾਂ ਜੁੜ ਬੈਠ ਕੇ ਗੁਰਬਾਣੀ, ਗੁਰਮਤਿ, ਗੁਰੂ ਇਤਿਹਾਸ ਦੇ ਵਿਚਾਰ ਨੂੰ ਸਰਵਣ ਕਰਦੇ ਹਾਂ। ਅੱਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਆਗਮਨ ਪ੍ਰਕਾਸ਼ ਪੁਰਬ ਹੈ। ਪੂਰੀ ਦੁਨੀਆ ਦੇ ਅੰਦਰ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਨੇ, ਉਹ ਸਤਿਗੁਰਾਂ ਦਾ ਆਗਮਨ ਪੁਰਬ ਮਨਾ ਰਹੀਆਂ ਨੇ। ਮੈਂ ਸਮੁੱਚੇ ਤੌਰ ਤੇ ਸਾਰੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਆਗਮਨ ਗੁਰਪੁਰਬ ਦੀ ਵਧਾਈ ਦਿੰਦਾ। ਸੰਨ ਪੰਦਰਾਂ ਸੌ ਛੱਬੀ ਵਿਕਰਮੀ ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਦੀ ਧਰਤੀ ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜਦੋਂ ਧਰਤੀ ਨੇ ਪੁਕਾਰਾਂ ਕੀਤੀਆਂ, ਲੋਕਾਂ ਨੇ ਪੁਕਾਰਾਂ ਕੀਤੀਆਂ, ਇਹ ਧਰਤੀ ਦੇ ਜਬਰ ਜ਼ੁਲਮ ਦੀ ਹੱਦ ਵੱਧ ਗਈ, ਭੇਜ ਕੋਈ ਪੈਗੰਬਰ, ਭੇਜ ਕੋਈ ਵਲੀ ਔਲੀਆ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ।
ਉਹ ਦੁਨੀਆ ਦੀਆਂ ਦੁਖੀਆਂ ਦੀਆਂ ਧਰਤੀ ਦੀਆਂ ਪੁਕਾਰਾਂ ਸੁਣ ਕੇ ਆਇਆ ਤੇ ਉਹ ਧਰਤੀ ਦੇ ਕੁਮਲਾਈ ਹੋਈ ਬਨਾਸਪਤੀ ਦੇ ਵਿੱਚ ਖੇੜਾ ਆ ਗਿਆ। ਉਹ ਘਰ ਪਰਿਵਾਰ ਨੂੰ ਵਧਾਈਆਂ ਮਿਲੀਆਂ। ਕਿੱਡੇ ਵਡਭਾਗੇ ਹੋਣਗੇ ਉਹ ਮਾਂ ਬਾਪ ਜਿਨ੍ਹਾਂ ਦੇ ਘਰ ਦੇ ਵਿੱਚ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਅਕਾਲ ਪੁਰਖ ਨਾਨਕ ਦੇ ਰੂਪ ਦੇ ਅੰਦਰ ਪੁੱਤਰ ਬਣ ਕੇ ਜਦੋਂ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਪ੍ਰਗਟ ਹੋਏ ਤੇ ਜੱਗ ਨੇ ਉਸ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਤੇ ਕਿਵੇਂ ਇਹ ਧਰਤੀ ਤੋਂ, ਇਹ ਸਮਾਜ ਤੋਂ, ਚਾਹੇ ਆਰਥਿਕ ਤੌਰ ਤੇ ਉਹ ਪਈ ਹੋਈ ਧੁੰਦ ਹੈ, ਚਾਹੇ ਉਹ ਰਾਜਨੀਤਿਕ ਤੌਰ ਤੇ ਲੋਕਾਂ ਦਾ ਬਣਾਇਆ ਹਨੇਰਾ ਹੈ, ਚਾਹੇ ਧਾਰਮਿਕ ਤੌਰ ਤੇ ਇਹ ਸਮਾਜ ਅੰਦਰ ਜਬਰੋ ਜ਼ੁਲਮ ਵਰਤ ਰਿਹਾ। ਧਰਮ ਦੇ ਫਿਰਕੇ ਬਹੁਤ ਨੇ, ਪਰ ਧਰਮ ਨੂੰ ਮੰਨਣ ਵਾਲੇ ਲੋਕ ਬਹੁਤ ਨੇ, ਪਰ ਧਰਮ ਕਿਤੇ ਨਜ਼ਰ ਨਹੀਂ ਆਉਂਦਾ। ਵਰਤਾਰਾ ਉਹੀ ਵਰਤਦਾ ਹੈ। ਅੱਜ ਵੀ ਚੋਗੇ ਤਰ੍ਹਾਂ ਤਰ੍ਹਾਂ ਦੇ ਧਰਮ ਵਾਲਿਆਂ ਦੇ ਨੇ, ਪਰ ਧਰਮ ਦੀ ਚਿਣਗ, ਧਰਮ ਦੀ ਕਣੀ ਕਿਤੇ ਨਜ਼ਰ ਨਹੀਂ ਆਉਂਦੀ। ਧਾਰਮਿਕ ਹੋਣ ਦਾ ਵਿਖਾਵਾ ਜੱਗ ਬਹੁਤ ਕਰਦਾ ਹੈ। ਇਹੋ ਜਿਹੇ ਵਰਤਾਰਿਆਂ ਦੇ ਅੰਦਰ ਸਮੇਂ ਦੇ ਨਾਲ ਕਿਵੇਂ ਅਕਾਲ ਪੁਰਖ ਆਪਣਾ ਰੂਪ ਧਾਰ ਕੇ, ਇੱਕ ਇਨਸਾਨੀ ਜਾਮਾ ਧਾਰਨ ਕਰਕੇ ਆ ਕੇ ਦੁਨੀਆ ਨੂੰ ਸਿੱਧੇ ਰਾਹ ਪਾਉਂਦਾ ਹੈ। ਜਿਵੇਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਸੰਨ ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ।